ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣੇ ਇੱਕ ਵੀਡੀਓ ਬਣਾ ਕੇ ਹਟੀ ਹਾਂ, ਬਹੁਤ ਲੰਬੀ ਬਣ ਗਈ। ਹੁਣ ਮੈਂ ਟਰਾਈ ਕਰਦੀ ਥੋੜ੍ਹੀ ਛੋਟੀ ਦੱਸਣ ਦੀ ਸਟੋਰੀ। ਗੱਲ ਇਹ ਹੋਈ ਸੀਗੀ ਕਿ ਇੱਥੇ ਮੇਰੇ ਕੋਲ ਦੋ ਕੁੜੀਆਂ ਰਹਿ ਕੇ ਗਈਆਂ ਸੀਗੀਆਂ, ਸਟੂਡੈਂਟ ਕੁੜੀਆਂ, ਹਨਾ। ਤੇ ਉਹ ਛੋਟੀ ਏਜ ਦੀਆਂ, ਜਿੱਦਾਂ ਸਕੂਲੋਂ ਪੜ੍ਹਦੀਆਂ ਪੜ੍ਹਦੀਆਂ ਇੰਡੀਆ ਤੋਂ ਆ ਜਾਂਦੀਆਂ, ਤੇ ਇੰਡੀਆ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਪੇਰੈਂਟਸ ਦੀਆਂ ਲਾਡਲੇ ਹੁੰਦੇ ਸਾਰੇ ਉੱਥੇ ਬੱਚੇ ਬੱਚੀਆਂ, ਹਨਾ। ਤੇ ਇੱਥੇ ਆ ਕੇ ਫਿਰ ਸਾਰਾ ਕੁਝ ਸਿੱਖਦੀਆਂ ਐ, ਉਹ ਆਪਣਾ ਖਾਣਾ ਵੀ ਬਣਾਉਂਦੀਆਂ ਐ, ਕੰਮਾਂ ਤੇ ਵੀ ਜਾਂਦੀਆਂ ਐ, ਕਾਲਜ ਵੀ ਜਾਂਦੀਆਂ ਨੇ, ਮਿਹਨਤ ਕਰਦੀਆਂ ਨੇ। ਪਰ ਜਦੋਂ ਇੱਥੇ ਆਪਾਂ ਬਹੁਤ ਸਾਰੇ ਲੋਕ ਸਟੂਡੈਂਟਸ ਦੇ ਖਿਲਾਫ ਆਪਾਂ ਵੀਡੀਓ ਬਣਾਉਂਦੇ ਆ ਵੀ ਉਹ ਸਫਾਈ ਨਹੀਂ ਕਰਕੇ ਜਾਂਦੇ, ਗੰਦ ਪਾ ਕੇ ਜਾਂਦੇ ਆ। ਮੈਂ ਵੀ ਐਗਰੀ ਕਰਦੀ ਹਾਂ, ਸਾਡੀ ਬੇਸਮੈਂਟ 'ਚ ਵੀ ਮੁੰਡੇ ਰਹਿ ਕੇ ਗਏ ਸੀ, ਬਹੁਤ ਜ਼ਿਆਦਾ ਗੰਦ ਪਾ ਕੇ ਗਏ ਸੀ ਤੇ ਅਸੀਂ ਸਾਫ਼ ਕੀਤੀ ਬਾਅਦ 'ਚ, ਹਨਾ। ਕਈ ਉਹ ਫਿਰ ਜਾਣ ਕੇ ਕਰਦੇ ਨੇ ਬੱਚੇ, ਪਰ ਕਈ ਜਿਹੜੀਆਂ ਬੱਚੀਆਂ ਆ ਉਹ ਟਰਾਈ ਕਰਦੀਆਂ ਆ ਸਾਫ਼ ਕਰਨ ਦੀ, ਪਰ ਉਹ ਉਸ ਲੈਵਲ ਤੱਕ ਹਜੇ ਗਈਆਂ ਨਹੀਂ ਹੁੰਦੀਆਂ ਜੇ ਆਪਾਂ ਸੋਚੀਏ ਵੀ ਸਾਡੇ ਵਾਂਗੂ ਕੰਮ ਕਰਨ, ਹਨਾ। ਪਰ ਉਹ ਸਿੱਖਦੀਆਂ ਨੇ, ਟਰਾਈ ਕਰਦੀਆਂ, ਉਹਨਾਂ ਨੂੰ ਸਾਲ 2 ਸਾਲ ਲੱਗ ਜਾਂਦੇ ਸਿੱਖਣ ਤੇ। ਤੇ ਸਾਨੂੰ ਬੇਸਮੈਂਟ ਚਾਹੀਦੀ ਸੀ, ਅਸੀਂ ਉਹਨਾਂ ਨੂੰ ਹੋਰ ਬੇਸਮੈਂਟ ਲੱਭਤੀ। ਜਿਹੜੀ ਅਸੀਂ ਬੇਸਮੈਂਟ ਲੱਭ ਕੇ ਦਿੱਤੀ, ਉਹ ਬ੍ਰੈਂਡ ਨਿਊ ਘਰ ਸੀ ਤੇ ਉਹਨਾਂ ਦੇ ਤਿੰਨ ਚਾਰ ਘਰ ਹੋਰ ਬਣਾਏ ਹੋਏ ਸੀ, ਜਦੋਂ ਕਿ ਅੱਜ ਕੱਲ੍ਹ BC ਦੇ ਵਿੱਚ ਘਰ ਲੈਣਾ ਬਹੁਤ ਔਖਾ ਹੈ ਇੱਕ ਨਵੇਂ ਬੰਦੇ ਲਈ, ਪਰ ਉਹਨਾਂ ਦੇ ਉਹ ਪੁਰਾਣੇ ਆਏ ਹੋਏ ਸੀ ਤੇ ਇੱਥੇ ਉਹਨਾਂ ਦੇ ਬਹੁਤ ਵੈਲ ਸੈਟਲਡ ਆ। ਚਾਰ ਘਰ ਉਹਨਾਂ ਨੇ ਰੈਂਟ ਤੇ ਦਿੱਤੇ ਹੋਏ ਤੇ ਫ੍ਰੀ ਦੀ ਇਨਕਮ ਆ ਰਹੀ ਸੀ, ਉਹ ਫ੍ਰੀ ਹੋਏ ਹੋਏ ਉਹਨਾਂ ਦੇ ਘਰ, ਹਨਾ। ਤੇ ਯਾਨੀ ਕਿ ਬਹੁਤ ਵੈਲ ਸੈਟਲਡ। ਨਵੇਂ ਘਰ ਦੀ ਬੇਸਮੈਂਟ ਅਸੀਂ ਉਹਨਾਂ ਨੂੰ ਲੱਭ ਕੇ ਦਿੱਤੀ ਤੇ ਉਹਨਾਂ ਨੂੰ ਇਹ ਸਮਝਾਇਆ ਕੁੜੀਆਂ ਨੂੰ ਵੀ ਇਹ ਹਮੇਸ਼ਾ ਤੁਸੀਂ ਬੇਸਮੈਂਟ ਸਾਫ਼ ਰੱਖਣੀ ਹੈ ਤੇ ਨਵੀਆਂ ਮਸ਼ੀਨਾਂ, ਨਵਾਂ ਸਾਰਾ ਸਮਾਨ ਰੱਖਿਆ ਉਹਦੇ ਵਿੱਚ, ਆਪਾਂ ਕੋਈ ਵੀ ਡੈਮੇਜ ਨਹੀਂ ਕਰਨਾ, ਹਨਾ। ਉਹਨਾਂ ਦੇ ਇੱਕ ਦੋ ਵਾਰੀ ਸਾਨੂੰ ਆਇਆ ਵੀ ਇਹ ਇਹਨਾਂ ਨੇ ਸਫਾਈ ਨਹੀਂ ਕੀਤੀ ਕੁੜੀਆਂ ਨੇ, ਇੱਦਾਂ ਇੱਦਾਂ, ਹਨਾ। ਅਸੀਂ ਫੇਰ ਉਹਨਾਂ ਨੂੰ ਸਮਝਾ ਕੇ ਆਏ ਕੁੜੀਆਂ ਨੂੰ ਵੀ ਚਲੋ ਇੱਕ ਦੋ ਵਾਰੀ ਉਹਨਾਂ ਤੋਂ ਨਹੀਂ ਹੋਈ ਵਿੱਚੋਂ, ਕਿਉਂਕਿ ਉਹ ਇੱਕ ਜਣੀ ਨਾਈਟ ਸ਼ਿਫਟ ਲਾਉਣ ਜਾਂਦੀ ਆ, ਦੂਜੀ ਸਵੇਰ ਨੂੰ ਜਾਂਦੀ ਕਾਲਜ, ਫਿਰ ਕੰਮ ਤੇ ਜਾਂਦੀ ਹੈ, ਇੱਦਾਂ ਕਰਕੇ ਉਹ ਬਿਜ਼ੀ ਬਿਜ਼ੀ ਰਹਿ ਗਈਆਂ, ਹਨਾ। ਤੇ ਉਦੋਂ ਉਹਨਾਂ ਦੀ ਸ਼ਿਕਾਇਤ ਆ ਗਈ ਕਿ ਇਹਨਾਂ ਨੇ ਸਫਾਈ ਨਹੀਂ ਕੀਤੀ। ਫਿਰ ਮੈਂ ਉਹਨਾਂ ਨੂੰ ਹਮੇਸ਼ਾ ਸਮਝਾਉਂਦੀ ਰਹੀ ਵੀ ਤੁਸੀਂ ਇੱਦਾਂ ਰੱਖੋ, ਜਿਵੇਂ ਮੈਂ ਚਾਹੁੰਦੀ ਹਾਂ ਕਿ ਕੋਈ ਮੇਰੀ ਬੇਸਮੈਂਟ ਨੂੰ ਰੱਖੇ, ਤੁਸੀਂ ਇੱਦਾਂ ਹੀ ਰੱਖਣਾ ਹੈ, ਕੋਈ ਡੈਮੇਜ ਨਹੀਂ ਕਰਨਾ, ਹਨਾ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਤੇ ਫਿਰ ਹੁਣ ਉਹਨਾਂ ਨੂੰ, ਮਤਲਬ ਉਹਨਾਂ ਨੇ ਮੂਵ ਹੋਣਾ ਸੀ ਕਿਸੇ ਰੀਜ਼ਨ ਕਰਕੇ ਹੋਰ ਕੁੜੀਆਂ ਦੇ ਨਾਲ, ਕਿਉਂਕਿ ਉਹਨਾਂ ਨੂੰ ਅਫੋਰਡ ਨਹੀਂ, ਮਹਿੰਗੀ ਪੈ ਰਹੀ ਸੀ ਉਹ ਬੇਸਮੈਂਟ। ਹੁਣ ਜਦੋਂ ਮੂਵ ਹੋਣਾ ਸੀ, ਉਹਨਾਂ ਨੇ ਪੂਰਾ ਉਸ ਮਹੀਨੇ ਦਾ ਰੈਂਟ ਵੀ ਦਿੱਤਾ ਹੈ ਦਸੰਬਰ ਦਾ, ਤੇ ਅਸੀਂ 2 ਦਿਨ ਪਹਿਲਾਂ ਉਹਨਾਂ ਦੀ ਮੂਵਿੰਗ ਕਰਵਾ ਦਿੱਤੀ। ਜਦੋਂ ਅਸੀਂ ਬੇਸਮੈਂਟ ਖਾਲੀ ਕਰਤੀ, ਅਸੀਂ ਉਹਨਾਂ ਨੂੰ ਮੈਸੇਜ ਕੀਤਾ, ਫੋਨ ਵੀ ਕੀਤਾ ਵੀ ਤੁਸੀਂ ਆ ਕੇ ਬੇਸਮੈਂਟ ਚੈੱਕ ਕਰ ਲਓ ਸਾਡੇ ਹੁੰਦੇ, ਜੇ ਕੋਈ ਗੱਲ ਆ ਤਾਂ ਤੁਸੀਂ ਦੱਸ ਦਿਓ। ਉਹ ਉਸ ਦਿਨ ਆਏ ਨਹੀਂ ਜਾਣ ਬੁੱਝ ਕੇ ਦੇਖਣ ਵਾਸਤੇ, ਕਹਿੰਦੇ ਸਾਡਾ ਟਾਈਮ ਨਹੀਂ ਹੈਗਾ, ਹਨਾ। ਫਿਰ ਨੈਕਸਟ ਡੇ ਅਸੀਂ ਜਾਣਾ ਸੀਗਾ, ਉਹਨਾਂ ਕੋਲੇ ਆਲਰੇਡੀ ਬੇਸਮੈਂਟ ਦੀਆਂ ਕੀ ਹੈਗੀਆਂ ਸੀ, ਹਨਾ। ਫਿਰ ਨੈਕਸਟ ਡੇ ਅਸੀਂ ਫੇਰ ਜਾਣਾ ਸੀ ਉਹਨਾਂ ਨੂੰ ਦੇਖਣ ਵਾਸਤੇ ਤੇ ਡਿਪੋਜ਼ਿਟ ਲੈਣ ਵਾਸਤੇ। ਜਦੋਂ ਅਸੀਂ ਗਏ ਤੇ ਉਹਨਾਂ ਨੇ ਜਾਂਦਿਆਂ ਨੂੰ ਜਾਣ ਕੇ ਉੱਥੇ ਨਾ ਪ੍ਰੋਫੈਸ਼ਨਲ ਦੋ ਕੁੜੀਆਂ ਲਾਈਆਂ ਹੋਈਆਂ ਸੀ ਸਾਫ਼ ਕਰਨ ਨੂੰ, ਤੇ ਬੇਸਮੈਂਟ ਕਿਉਂਕਿ ਮੈਂ ਖੁਦ ਦੇਖੀ ਸੀ ਤੇ ਮੈਂ ਕਹਿ ਸਕਦੀ ਹਾਂ ਕਿ ਉਹ ਇਹ ਜਿਹੜੀਆਂ ਕੁੜੀਆਂ ਰਹਿ ਕੇ ਗਈਆਂ, ਉਹ ਇੰਨੇ ਜੋਗੀਆਂ ਹੈ ਨਹੀਂ ਸੀ ਜਿੰਨੀ ਉਹ ਬੇਸਮੈਂਟ ਸਾਫ਼ ਕਰਕੇ ਗਈਆਂ ਸੀ, ਹਨਾ। ਤੇ ਬਿਲਕੁਲ ਵੀ ਤੁਸੀਂ ਐਂ ਕਰਕੇ ਵੀ ਦੇਖੋਗੇ ਨਾ, ਗਲਾਸਸ ਲਾ ਕੇ ਵੀ ਤੇ ਤੁਹਾਨੂੰ ਇਦਾਂ ਨਹੀਂ ਲੱਗੂਗਾ ਵੀ ਕਿਤੇ ਮੈਲ ਲੱਗੀ ਹੋਈ ਕੰਧ ਤੇ ਜਾਂ ਕਿਤੇ ਮਾਰਕ ਪਿਆ ਵਾ ਜਾਂ ਕਿਤੇ ਕੁਛ ਵੀ ਹੈਗਾ ਆ। ਤੇ ਪਰ ਫਿਰ ਵੀ ਉਹ ਕਹਿੰਦਾ ਵੀ ਬੇਸਮੈਂਟ ਬਹੁਤ ਗੰਦੀ ਸੀ, ਮੈਂ ਡਿਪੋਜ਼ਿਟ ਨਹੀਂ ਦੇਣਾ। $650 ਡਿਪੋਜ਼ਿਟ ਸੀ ਉਹਨਾਂ ਕੁੜੀਆਂ ਦਾ। ਤੇ ਕਹਿੰਦਾ ਫਰਿੱਜ ਦੇ ਉੱਤੇ ਜਿਹੜਾ ਲੋਗੋ ਲੱਗਿਆ ਹੁੰਦਾ ਫਰਿੱਜ ਦਾ, ਉਹਦੇ ਵਿੱਚ ਡਸਟ ਆ। ਮੈਂ ਕਿਹਾ ਤੂੰ ਸਾਡੀ ਵੇਟ ਕਰ ਲੈਂਦਾ, ਅਸੀਂ ਆ ਕੇ 15-20 ਮਿੰਟ ਦਾ ਕੰਮ ਨਹੀਂ ਅਸੀਂ ਸਾਫ਼ ਕਰ ਦੇਣਾ ਸੀ ਜਿਹੜਾ ਕੁਝ ਰਹਿ ਵੀ ਗਿਆ, ਜਿਹੜਾ ਤੂੰ ਕਹਿ ਰਿਹਾ ਹਨਾ? ਪਰ ਵੈਸੇ ਜਿੰਨੀ ਬੇਸਮੈਂਟ ਆਪਾਂ ਵੀ ਬੇਸਮੈਂਟਾਂ 'ਚ ਰਹਿ ਕੇ ਆਏ ਆ, ਜਿਹੋ ਜਿਹੀ ਅਸੀਂ ਸਾਫ਼ ਕਰਕੇ ਆਉਣੇ ਆ, ਇਦਾਂ ਕੁੜੀਆਂ ਨੇ ਆਪਣੇ ਤੋਂ ਵੱਧ ਕੇ ਕੀਤੀ ਉਹਨਾਂ ਨੇ ਜਿੰਨੀ ਕੁ ਵੀ ਕਰ ਸਕਦੀਆਂ ਸੀ ਹਨਾ। ਪਰ ਉਹਨਾਂ ਨੇ ਬੰਦਿਆਂ ਨੇ ਡਿਪੋਜ਼ਿਟ ਨਹੀਂ ਕੁੜੀਆਂ ਦਾ ਵਾਪਸ ਕੀਤਾ। ਤੇ ਸਾਡੇ ਮਨ ਦੇ ਵਿੱਚ ਜਾਂ ਉਹਨਾਂ ਕੁੜੀਆਂ ਦੇ ਮਨ 'ਚ ਕੋਈ ਖੋਟ ਨਹੀਂ ਸੀ, ਇਸ ਕਰਕੇ ਉਹਨਾਂ ਨੇ ਜਦੋਂ ਕਲੀਨ ਕੀਤੀ ਕੋਈ ਵੀਡੀਓ ਨਹੀਂ ਬਣਾਈ ਹਨਾ। ਨਹੀਂ ਤੇ ਅਸੀਂ ਵੀਡੀਓ ਬਣਾ ਲੈਂਦੇ ਵੀ ਆਹ ਦੇਖੋ ਤੁਸੀਂ, ਇਹ ਗੰਦੀ ਲੱਗਦੀ ਤੁਹਾਨੂੰ ਬੇਸਮੈਂਟ। ਤੇ ਚਲੋ ਜੀ, ਕੋਈ ਖੋਟ ਨਹੀਂ ਸੀ, ਇਸ ਕਰਕੇ ਸਮਾਨ ਵੀ ਪਹਿਲਾਂ ਹੀ ਸਾਰਾ ਚੁੱਕ ਲਿਆ ਤੇ ਰੈਂਟ ਵੀ ਦਿੱਤਾ। ਨਹੀਂ ਤੇ ਇੱਥੇ ਕਈ ਲੋਕ ਇਦਾਂ ਕਰਦੇ, 3-3 ਮਹੀਨੇ ਬਾਅਦ ਚ ਫ੍ਰੀ ਰਹਿ ਕੇ ਜਾਂਦੇ ਆ ਤੇ ਡੈਮੇਜ ਵੀ ਕਰਕੇ ਜਾਂਦੇ ਹਨਾ। ਪਰ ਉਹਨਾਂ ਲੋਕਾਂ ਦੇ ਉੱਦਾਂ ਉਹ ਕਹਿੰਦੇ ਅਸੀਂ ਬਹੁਤ ਰੱਜੇ ਹੋਏ ਆ, ਅਸੀਂ ਗੁਰਦੁਆਰੇ 'ਚ ਲੰਗਰ ਲਾਉਣੇ ਆ, ਅਸੀਂ ਸੇਵਾ ਕਰਦੇ ਆ। ਕੀ ਇਹ ਚੀਜ਼ਾਂ ਜਦੋਂ ਤੁਸੀਂ ਬੱਚੀਆਂ ਦੇ ਨਾਲ ਜਿਹੜੀਆਂ ਇੰਨੀ ਹਾਰਡ ਵਰਕ ਕਰਦੀਆਂ ਨੇ ਇੱਥੇ, ਉਹਨਾਂ ਦੀ ਕੋਈ ਹੈਲਪ ਕਰਨ ਦੀ ਬਜਾਏ ਤੁਸੀਂ ਉਹਨਾਂ ਦਾ $650 ਮਾਰ ਕੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਰੱਜ ਆ ਜਾਊਗਾ? ਜੇ ਇੰਨਾ ਕੁਝ ਹੋਣ ਦੇ ਬਾਵਜੂਦ ਤੁਹਾਨੂੰ ਰੱਜ ਨਹੀਂ ਆਇਆ ਹਨਾ। ਤੇ ਤੁਸੀਂ ਦੱਸਿਓ ਵੀ ਇਹਦੇ ਵਿੱਚ ਕੀ ਉਹ ਸਹੀ ਨੇ ਲੋਕ ਜਿਹੜੇ ਪੈਸੇ ਕੱਟਦੇ ਇਦਾਂ ਕੁੜੀਆਂ ਦੇ? ਤੇ ਕੀ ਮੈਨੂੰ ਉਹਨਾਂ ਦਾ ਨਾਮ ਇੱਥੇ ਮੈਂਸ਼ਨ ਕਰਨਾ ਚਾਹੀਦਾ, ਐਡਰੈਸ ਮੈਂਸ਼ਨ ਕਰਨਾ ਚਾਹੀਦਾ ਆ? ਕਿਉਂਕਿ ਜਦੋਂ ਆਪਾਂ ਕਿਸੇ ਲੋੜਵੰਦ ਦੀ ਹੈਲਪ ਨਹੀਂ ਕਰ ਸਕਦੇ, ਬੱਚਿਆਂ ਦੀ ਹੈਲਪ ਨਹੀਂ ਕਰ ਸਕਦੇ, ਜਿਹੜੇ ਆਪਣੇ ਪੇਰੈਂਟਸ ਤੋਂ ਦੂਰ ਬੈਠੇ ਨੇ, ਇੱਥੇ ਹਾਰਡ ਵਰਕ ਕਰਦੇ ਨੇ, ਸਰਵਾਈਵ ਕਰ ਰਹੇ ਨੇ ਔਖੇ ਹੋ ਕੇ, ਉਹਨਾਂ ਦੀ ਹੈਲਪ ਨਹੀਂ ਕਰ ਰਹੇ, ਤੇ ਗੁਰਦੁਆਰੇ 'ਚ ਤੁਸੀਂ ਕਹਿੰਦੇ ਹੋ ਅਸੀਂ ਜਾ ਕੇ ਲੰਗਰ ਲਾਉਣੇ ਆ ਹਨਾ। ਤੇ ਮੈਂ ਨੂੰ ਉਹ ਹਰ ਇੱਕ ਗੱਲ ਉਹਨਾਂ, ਮੈਂ ਤਾਂ ਐਂ ਕੀਤਾ ਜੀ, ਤੁਸੀਂ ਗੱਲ ਵੀ ਕਰੋ ਉਹਨਾਂ ਦੇ ਨਾਲ, ਮੈਂ ਤਾਂ ਐਂ ਕਰਤਾ, ਫਲਾਣਾ ਬੰਦਾ ਮੇਰੇ ਕਰਕੇ ਆ, ਫਲਾਣਾ ਸਿੰਗਰ ਮੇਰੇ ਕਰਕੇ ਚੱਲਿਆ, ਫਲਾਣਾ ਉਹ ਮੈਂ, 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 ਉਹ ਹਰ ਇੱਕ ਗੱਲ ਦੇ ਵਿੱਚ ਉਹਨਾਂ ਦੇ ਪਹਿਲਾਂ ਵੀ ਇਦਾਂ ਹੀ ਸੀਗੀ। ਪਰ ਤੁਸੀਂ ਦੱਸੋ ਕਿ ਕੀ ਮੈਂ ਉਹਨਾਂ ਦਾ ਨਾਮ ਇੱਥੇ ਮੈਂਸ਼ਨ ਕਰਾਂ, ਐਡਰੈਸ ਮੈਂਸ਼ਨ ਕਰਾਂ? ਕਿਉਂਕਿ ਉਹਨਾਂ ਕੁੜੀਆਂ ਦੇ ਵਾਸਤੇ ਉਹ $650 ਦੀ ਅਮਾਉਂਟ ਬਹੁਤ ਮਾਇਨੇ ਰੱਖਦੀ, ਕਿਉਂਕਿ ਸਿਰਫ ਉਹ 20 ਘੰਟੇ ਹੀ ਕੰਮ ਕਰ ਸਕਦੀਆਂ ਨੇ, ਸਟੂਡੈਂਟ ਆ, ਨਾਲ ਪੜ੍ਹਦੀਆਂ ਆ।